ਤੁਸੀਂ ਸਾਡਾ ਰਿਪੋਰਟ ਨਹੀਂ ਵਾਪਸ ਕਰੇਂ ਪੈਸੇ ਵਾਪਸ ਪੈਸੇ ਵਾਪਸ ਨਹੀਂ ਕਰਨੇ ਇੱਕ ਚਵਾਨੀ ਨਹੀਂ ਵਾਪਸ ਕਰੀ ਕਿਉਂ ਨਹੀਂ ਕਰਨੀ ਦੱਸ ਸਕਦੇ ਤੀ ਰਿਪੋਰਟ ਕਰ ਦਿੱਤੀ ਕਿੱਥੇ ਕਿੱਥੇ ਰਿਪੋਰਟ ਦੇ ਦਿੱਤੀ ਤੁਸੀਂ ਸਰ ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ ਜੋ ਮੈਨੂੰ ਉੱਥੇ ਦਿਖਿਆ ਮੈਂ ਸਭ ਦੇਖੀ ਤੇ ਸਰ ਸਵੇਰ ਦੇ ਆਏ ਹੈ ਬੱਚੇ ਪ੍ਰਸ਼ਾਨ ਹੋਣ ਦੇ ਮੈਂ ਕੀ ਕਹਿੰਦਾ ਮੈਂ ਤੇਰੇ ਘਰ ਜਾ ਕੇ ਸਕੈਨ ਕਰਾਂ ਤੇ ਤੇ ਸਾਡੇ ਸਵੇਰ ਦੇ ਤੁਸੀਂ ਜੇਟਾ ਦੀ ਮੀਟਿੰਗ ਹੀ ਤੁਸੀਂ ਕਹਿ ਸਕਦੇ ਸੀ ਨਾ ਮੀਟਿੰਗ ਸੈਨ ਹੋ ਗਿਆ ਨਾ ਨਹੀਂ ਹੋਇਆ ਨਾ ਪੈਸੇ ਵਾਪਸ ਕਰੋ ਨਹੀਂ ਕੋਈ ਪੈਸੇ ਨਹੀਂ ਵਾਪਸ ਕਰਨੇ ਕਿਉਂ ਨਹੀਂ ਹੋਣੇ ਨਹੀਂ ਹੋਣੇ ਵਾਪਸ ਕਿਉਂ ਨਹੀਂ ਹੋਣੇ ਦਿਮਾਗ ਖਰਾਬ ਹੈ ਰਤਾ ਹੈ ਹੱਦਾ ਤੇਰੀ ਮਾਂ ਜੀ ਮਲੇ ਝਪੇ ਮਾਰਾ ਧੱਕੇ ਮਾਰ ਲਿਆ ਮਾਰ ਲੋ ਧੱਕੇ ਹੱਥੀ ਪੈ ਜਾਓ ਮਾਰ ਦੋ ਦਿਮਾਗ ਖਰਾਬ ਹੈ ਨਹੀਂ ਮਾਰ ਦੋ ਨਾ ਧੱਕੇ ਕਿਉਂ ਮਾਰੇ ਧੱਕੇ ਕਿਉਂ ਮਾਰੇ ਚੱਲ ਧੱਕੇ ਕਿਉਂ ਮਾਣਦੇ ਹੋ ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੀਟ ਦੇ ਪੈਸੇ ਵਾਪਸ ਕਰੋ ਮੇਰਾ 700 ਰੁਪਿਆ ਲਿਆ ਬਿਨਾਂ ਨਜਾਇਜ਼ ਪੈਸੇ ਕਿਉਂ ਲਏ ਫਿਰ ਤੁਸੀਂ ਜਾਂਦੇ ਪੈਸੇ ਵਾਪਸ ਕਰੋ ਮੇਰੇ ਦਿਮਾਗ ਖਰਾਬ ਹਾਂ ਨਹੀਂ ਮੇਰਾ ਦਿਮਾਗ ਆ ਤਾਂ ਖਰਾਬ ਹੈ ਮੈਂ ਗਲਤੀ ਕੰਡਾ ਹੈ ਜਦੋਂ ਸਵੇਰ ਦੇ ਬੱਚੇ ਆ ਗਏ ਦੋ ਬੱਚੇ ਰੋਂਦੇ ਆ ਸਵੇਰ ਦੇ ਬੱਚੇ ਤੁਸੀਂ ਤੁਹਾਡੀ ਮੀਟਿੰਗ ਹੀ ਤੁਸੀਂ ਕਹਿੰਦੇ ਪੀਹਾਡੀ ਮੀਟਿੰਗ ਹੈ ਨਹੀਂ ਹੋਇਆ ਨਾ ਕਾਚੋ ਨਹੀਂ ਹੋਇਆ ਪਤਾ ਨਹੀਂ ਹੋਇਆ ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਬਸ ਨਹੀਂ ਗੱਲ ਕਹੀ ਹੈ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਦੇ ਅੰਦਰ ਬਾੜ ਲੋ ਅੰਦਰ ਬਾੜ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਪੀੜ ਬੋਲ ਤੁਹਾਡੀ ਕੰਪਲੀਟ ਨਹੀਂ ਹੈ ਤੁਹਾਡਾ ਪਿੱਤਾ ਹੀ ਨਹੀਂ ਆ

ਸੜੇ ਆਮ ਤੁਸੀਂ ਉਹ ਕਰਦੇ ਹੋ ਇਹਦਾ ਫੇਰੀਆਂ ਜੇ ਕੋਈ ਬੱਚਾ ਆਪਣਾ ਉਹ ਕਰਦਾ ਆਪਣੀ ਗੱਲਬਾਤ ਕਰਦਾ ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ ਕੀ ਮਸਲਾ ਸੀ ਜਿਹੜਾ ਸਰ ਐਸਟਰਾ ਸੀ ਉਹ ਪੇਸ਼ੈਂਟ ਆਇਆ ਸੀ ਕਰਕੇ ਪੇਸ਼ੈਂਟ ਸੀ ਉਹਦਾ ਤੇ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ ਤੇ ਸਵੇਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਇਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ ਫਿਰ ਉਹਨਾਂ ਨੇ ਸੀ ਲੈਸਿਕ ਦੀ ਟੈਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ ਸਕੈਨ ਕਰ ਰਹੇ ਸੀ ਉਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕਰਾਂ ਦਾ ਦਿਖ ਰਿਹਾ ਸੀ ਅਸੀਂ ਜੋ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪੇਸ਼ ਨੂੰ ਵਹੀ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅਚੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ ਕਈ ਵਾਰੀ ਪਿੱਤਾ ਜਮਾਂਦਰੂ ਵੀ ਨਹੀਂ ਹੁੰਦਾ ਕਈ ਵਾਰੀ ਖਾਣਾ ਖਾਂਦੇ ਨੇ ਵਜਾ ਤੇ ਨਾ ਸਵਿੰਗਰ ਜਾਂਦਾ ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ ਤੇ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੱਤੀ ਆ ਤੇ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ ਪੂਰਾ ਵੈਰੀਫਾਈ ਹੋ ਜਾਏਗਾ ਉਹ ਤਾਂ ਤੇ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਪੂਰ ਤਿਆਰ ਕਰ ਲਈ ਤੇ ਉਹ ਪੇਸ਼ ਨੇ ਆਪਣੇ ਹਸਬੰਦ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ ਤੇ ਉਹਦੀ ਹਸਬੰਦ ਨੇ ਬਾਹਰ ਉਲਾਵਾਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਸਾ ਟਪਿੱਤਾ ਨਹੀਂ ਹੈਗਾ ਜੀ ਹੈ ਉਹ ਹੈ ਮਤਲਬ ਉਹ ਕਾਫੀ ਬਾਹਰ ਹੰਗਾਮਾ ਕੀਤਾ ਉਹਨੇ ਸਟਾਫ ਦੇ ਸਾਹਮਣੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਤੁਸੀਂ ਸਾਡੇ ਪੈਸੇ ਵਾਪਸ ਕਰੋ ਵਾਹੀ ਨਹੀਂ ਮਤਲਬ ਇਥੋਂ ਕਰਾਣਾ ਹੈਗਾ ਜੀ ਹੈ ਉਹ ਹੈ ਤੇ ਬਾਅਦ ਵਿੱਚ ਆ ਕੇ ਇਹ ਮੈਂ ਸਕੈਨਿੰਗ ਕਰ ਰਿਹਾ ਸੀ ਤੇ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲਣਾ ਸ਼ੁਰੂ ਕਰ ਦਿੱਤਾ ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੰਟ ਦਾ ਤੇ ਮੈਂ ਉਹਨੂੰ ਮਨਾ ਕੀਤਾ ਕਿ ਬਈ ਇਸ ਤਰ੍ਹਾਂ ਨਾ ਕਰ ਤੂੰ ਪ੍ਰੋਪਰਲੀ ਆ ਕੇ ਮੇਰੇ ਨਾਲ ਆਫਿਸ ਵਿੱਚ ਗੱਲ ਕਰ ਆ ਕੇ ਉਹਨੇ ਫਿਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਹੈ ਸਾਰਾ ਆ ਕੇ ਤੇ ਮੈਂ ਉਹਨੂੰ ਉਸਲੇ ਵੀ ਸੁਝਾਇਆ ਕਿ ਵੀ ਕਿਤਾ ਨਹੀਂ ਦਿਖ ਰਿਹਾ ਹੈਗਾ ਕਿ ਆ ਕੇ ਕਿ ਉਹ ਚੱਕਰ ਆਲਾ ਨਹੀਂ ਨਹੀਂ ਮੈਨੂੰ ਨਹੀਂ ਮੈਂ ਕਹਿੰਦਾ ਮੈਂ ਨਹੀਂ ਚੱਕਰਾਨਾ ਹੈਗਾ ਮੈਂ ਨਹੀਂ ਮੇਰੇ ਪੈਸੇ ਵਾਪਸ ਕਰੋ ਤੁਸੀਂ ਲੱਗੇ ਤੂੰ ਵੈਰੀਫਾਈ ਕਰਾ ਲਾ ਕਿ ਤੂੰ ਹੋਣ ਜੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਦੋਂ ਵੈਰੀਫਾਈ ਕਰਾ ਲਾ ਉਹ ਨਹੀਂ ਉਹ ਐਸਾ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰ ਲਾ ਪਿਆ ਆ ਕੇ ਤੇ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ ਤੇ ਮੈਂ ਫਿਰ ਮਤਲਬ ਪੁਲਿਸ ਨੂੰ ਉਸ ਵੇਲੇ ਕੰਪਲੇਨਟ ਕੀਤੀ ਇਹਦੇ ਬਾਰੇ ਐਲਫੋਨ ਦੇ ਉੱਤੇ ਕੰਪਲੇਨਟ ਕੀਤੀ ਹੈ ਉਹਨਾਂ ਨੂੰ ਪੁਲਿਸ ਨੂੰ ਉਹਦੇ ਬਾਰੇ ਤੇ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ ਤੇ ਉਸ ਤੋਂ ਬਾਅਦ ਮੈਂ ਰਿਟਨ ਦੀ ਕੰਪਲੇਨਟ ਵੀ ਭੇਜੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ 3-4 ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਉਹ ਫੋਨ ਨਹੀਂ ਚੱਗ ਰਿਹਾ ਹੈਗਾ ਤੇ ਅਸੀਂ ਕੱਲ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ ਤੇ ਇਹ ਸਾਰਾ ਮੁੱਦਾ ਸੀ ਕਿ ਉਹਦੀ ਪ੍ਰੋਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰੋਪਰਲੀ ਰਿਪੋਰਟ ਵੀ ਬਣਾਈ ਹੈ ਸਾਰ ਰੀਪੋਰਟ ਵੀ ਤਿਆਰ ਕੀਤੀ ਗਈ ਹੈ ਸਭ ਕੁਝ ਕੀਤਾ ਗਿਆ ਤਿਆਰ ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਅਲੱਗ ਰਿਹਾ ਸੀ ਸਾਨੂੰ ਸਮਝ ਨਹੀਂ ਆਈ ਕਿ ਕੀ ਕਰੇ